Triple S board ਵੱਲੋਂ ਅੱਜ FIREMAN ਦੀਆਂ ਨੌਂ ਸੌ ਇਕਾਨਵੇਂ ਪੋਸਟਾਂ ਦੇ ਲਈ ਰਿਜ਼ਲਟ ਅਨਾਉਂਸ ਕਰ ਦਿੱਤਾ ਗਿਆ ਜੀ। ਪਹਿਲਾ ਰਿਜ਼ਲਟ ਪਾਇਆ ਸੀਗਾ ਕਾਮਨ, ਇਹਨਾਂ ਨੇ ਉਹ ਹਟਾ ਲਿਆ ਤੇ ਨਵਾਂ ਰਿਜ਼ਲਟ ਹੈ ਜਿਹੜਾ ਉਹ ਅਲੱਗ-ਅਲੱਗ ਪਾਇਆ ਜੀ। ਮਿਊਨਸੀਪਲ ਕੌਂਸਲ ਦਾ ਅਲੱਗ ਪਾਇਆ, ਮਿਊਨਸੀਪਲ ਕਾਰਪੋਰੇਸ਼ਨ ਦਾ ਅਲੱਗ ਪਾਇਆ, ਠੀਕ ਹੈ ਜੀ। ਕੈ ਕੈਂਡੀਡੇਟ ਨੇਗੇ ਜਿਹੜੇ ਦੋਨਾਂ ਰਿਜ਼ਲਟ ਦੇ ਵਿੱਚ ਕਾਮਨ ਨੇਗੇ, ਉਹ ਆਪਾਂ ਡਿਟੇਲ ਦੇ ਵਿੱਚ ਦੇਖਦੇ ਹਾਂ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ। ਚਲੋ ਜੀ, ਸ਼ੁਰੂ ਕਰਦੇ ਹਾਂ। ਦੇਖਦੇ ਹਾਂ ਜੀ ਆਪਾਂ ਨਗਰ ਨਿਗਮ ਦੀਆਂ ਪੋਸਟਾਂ ਦਾ, ਠੀਕ ਹੈ ਜੀ। ਦੋ ਸੌ ਚਾਲੀ ਅਸਾਮੀਆਂ ਨੇ ਜਿਹੜੀਆਂ ਨਗਰ ਨਿਗਮ ਦੀਆਂ ਨੇ। ਹੁਣ ਦੋ ਸੌ ਚਾਲੀ ਅਸਾਮੀਆਂ 'ਚ ਕਿੰਨੇ ਕੈਂਡੀਡੇਟ ਦਾ ਜਿਹੜਾ ਨਾਮ ਆਇਆ, ਉਹ ਆਪਾਂ ਚੈੱਕ ਕਰ ਲੈਂਦੇ ਹਾਂ। ਕਾਮਨ ਹੋਣਗੇ ਕੈਂਡੀਡੇਟ, ਠੀਕ ਹੈ ਜੀ। ਨਤੀਜਾ ਜਿਹੜਾ ਵਿਦਹੈਲਡ, ਨਾਟ ਐਲੀਜੀਬਲ, ਐਲੀਜੀਬਲ ਵੀ ਲਿਖਿਆ ਹੋਇਆ। ਟੋਟਲ ਕੈਂਡੀਡੇਟ ਆਪਾਂ ਦੇਖ ਲੈਂਦੇ ਹਾਂ ਜੀ, ਕਿੰਨੇ ਕੈਂਡੀਡੇਟ ਦਾ ਨਾਮ ਹੈ ਜਿਹੜਾ ਇਸ ਲਿਸਟ 'ਚ ਅਨਾਉਂਸ ਕੀਤਾ ਗਿਆ। ਇਹ ਅਲੱਗ ਲਿਸਟ ਪਾਈ ਹੈਗੀ। ਹੁਣ ਜਿਹੜੇ ਜਿਹੜੇ ਕੈਂਡੀਡੇਟ ਨੇ, ਦੋਨੇ ਸਾਈਡ ਵੀ ਹੋ ਸਕਦੇ ਹੈ। ਕਲੀਅਰ ਹੈ ਜੀ? ਕੈਂਡੀਡੇਟ ਦਾ ਨਗਰ ਨਿਗਮ ਵਾਲੀ ਸਾਈਡ ਵੀ ਹੋ ਸਕਦਾ, ਨਗਰ ਕੌਂਸਲ ਵਾਲੀ ਸਾਈਡ ਵੀ ਹੋ ਸਕਦਾ। ਟੋਟਲ ਆਪਾਂ ਕੈਂਡੀਡੇਟ ਚੈੱਕ ਕਰ ਲੈਂਦੇ ਆ, ਕਿੰਨੇ ਕੈਂਡੀਡੇਟ ਦੇ ਨਾਮ ਨੇ ਜੀ। ਨੌਂ ਸੌ ਪੰਦਰਾਂ ਕੈਂਡੀਡੇਟ ਦੇ ਨਾਮ ਆਏ ਹੈ, ਠੀਕ ਹੈ ਜੀ। ਜੇਕਰ ਦੁਬਾਰਾ ਫਿਰ ਕੋਈ ਗਲਤੀ ਹੁੰਦੀ ਹੈ ਤਾਂ ਬੋਰਡ ਨੂੰ ਸੁਧਾਰਨ ਦਾ ਹੱਕ ਹੈ ਜੀ। ਬਾਕੀ ਇਹ ਨੰਬਰ ਵੀ ਦਿੱਤੇ ਹੈਗੇ, ਇਹਨਾਂ ਨੰਬਰਾਂ ਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਜੇਕਰ ਕੋਈ ਦਿੱਕਤ ਆਉਂਦੀ ਹੈ। ਦੂਸਰੀ ਆਪਾਂ ਰਿਜ਼ਲਟ ਦੇਖਦੇ ਹਾਂ ਜੀ, ਕੌਂਸਲ ਵਾਲਾ ਚੈੱਕ ਕਰਦੇ ਹਾਂ ਜੀ। ਟੋਟਲ ਸੱਤ ਸੌ ਇਕਵੰਜਾ ਅਸਾਮੀਆਂ ਸੀ ਨਗਰ ਕੌਂਸਲ ਦੀਆਂ, ਠੀਕ ਹੈ ਜੀ। ਕੈਂਡੀਡੇਟ ਟੋਟਲ ਆਪਾਂ ਚੈੱਕ ਕਰ ਲੈਂਦੇ ਹਾਂ ਕਿੰਨੇ ਕੈਂਡੀਡੇਟ ਨੇਗੇ। ਮਾਰਕਸ ਨੇਗੇ ਜਿਹੜੇ ਯਾਨੀ ਕਿ ਉਨਾਨਵੇਂ ਪੁਆਇੰਟ ਜ਼ੀਰੋ ਤਿੰਨ ਤੋਂ ਸ਼ੁਰੂ ਹੁੰਦੇ ਨੇ, ਠੀਕ ਹੈ ਜੀ, ਸੱਤ ਸੌ ਇਕਵੰਜਾ ਤੱਕ। ਟੋਟਲ ਕੈਂਡੀਡੇਟ ਆਪਾਂ ਚੈੱਕ ਕਰਦੇ ਹਾਂ ਕਿੰਨੇ ਨੇਗੇ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦੇਂਗੇ, ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ, ਪਲੀਜ਼ ਜੁਆਇਨ ਕਰ ਲਿਓ। ਸਾਰੇ ਦੇ ਸਾਰੇ link, Facebook, Twitter, Instagram, thread, ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ ਨੇ, ਕਮੈਂਟ ਕਰ ਦਿਓ, ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦਾਂਗੇ। ਟੈਕਨੀਕਲ ਵੀਡੀਓ ਲਈ Info About All Tech channel ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ। ਜੇਕਰ ਫਿਰ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਕਮੈਂਟ ਜ਼ਰੂਰ ਕਰ ਦਿਓ, ਠੀਕ ਹੈ ਜੀ। WhatsApp channel ਦਾ ਲਿੰਕ ਵੀ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ, ਉਹਨੂੰ ਵੀ ਸਾਰਿਆਂ ਨੇ ਜੁਆਇਨ ਕਰ ਲੈਣਾ। ਜੇਕਰ ਫਿਰ ਕੁਝ ਨਹੀਂ ਪਤਾ ਲੱਗਦਾ ਤਾਂ ਕਮੈਂਟ ਕਰ ਦਿਓ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਵਾਰ-ਵਾਰ ਤਾਂ ਕਹਿੰਦੇ ਰਹਿੰਦੇ ਆ, ਤਾਂ ਕਿ ਮੋਟੀਵੇਸ਼ਨ ਹੈ ਜਿਹੜੀ ਮਿਲਦੀ ਰਹੇ। ਆ ਦੇਖੋ ਜੀ, ਇਹਦੇ ਵਿੱਚ ਕਾਫੀ ਕੈਂਡੀਡੇਟ ਜਿਹੜੇ ਨੇਗੇ ਵਿਦ ਹੈਲਡ ਵਾਲੇ ਵੀ ਨੇ, ਐਬਸੈਂਟ ਵਾਲੇ ਵੀ ਨੇ। ਟੋਟਲ ਕੈਂਡੀਡੇਟ ਆਪਾਂ ਦੇਖਦੇ ਹਾਂ ਜੀ, ਇਹਦੇ 'ਚ ਸੱਤ ਸੌ ਇਕਵੰਜਾ ਕੈਂਡੀਡੇਟ ਦੇ ਮਗਰ ਕਿੰਨੇ ਕੈਂਡੀਡੇਟ ਦਾ ਜਿਹੜਾ ਰਿਜ਼ਲਟ ਹੈ ਉਹ ਅਨਾਉਂਸ ਕੀਤਾ ਗਿਆ। ਪੰਦਰਾਂ ਸੌ ਤਰੇਹਠ ਕੈਂਡੀਡੇਟ ਨੇ ਜਿਨ੍ਹਾਂ ਦਾ ਨਾਮ ਹੈ ਜਿਹੜਾ ਇਹ ਪ੍ਰੋਵੀਜ਼ਨ ਲਿਸਟ 'ਚ ਅਨਾਉਂਸ ਕੀਤਾ ਗਿਆ, ਠੀਕ ਹੈ ਜੀ। ਆ ਨੀਚੇ ਨੰਬਰ ਦਿੱਤੇ ਹੋਏ ਨੇ, ਇਹਨਾਂ ਤੇ ਤੁਸੀਂ ਸੰਪਰਕ ਕਰ ਲੈਣਾ ਜੇ ਕੁਝ ਨਹੀਂ ਪਤਾ ਚੱਲਦਾ ਤਾਂ। ਹੋਰ ਅਪਡੇਟ ਨਾਲ ਜਲਦੀ ਹੀ ਹਾਜ਼ਰ ਹੋਵਾਂਗੇ ਜੀ। ਤਦ ਤੱਕ ਲਈ be safe, stay connected, bye bye.